ਬਹੁਤ ਵਧੀਆ ਬਾਈ ਕਿੱਤੇ ਲੱਗੇ ਨੇ ਮੁੰਡੇ, ਖੇਡਦੇ ਨੇ, ਬਹੁਤ ਸੋਹਣੀ ਗੱਲ ਆ ਵੀ ਬਹੁਤ ਚੰਗੀ ਗੱਲ ਆ ਸਾਡੇ ਪਿੰਡ ਵਾਲਿਆਂ ਵਾਸਤੇ। ਜਵਾਕ ਨਸ਼ੇ ਪੱਤੇ ਤੋਂ ਦੂਰ ਨੇ ਇਹ, ਬਹੁਤ ਵਧੀਆ ਖੁਸ਼ੀ ਹੁੰਦੀ ਆ ਮਨ ਨੂੰ ਵੀ ਚਲੋ ਜਵਾਕ ਚੰਗੇ ਕਿਸੇ ਪਾਸੇ ਲੱਗੇ ਹੋਏ ਨੇ। ਤੇ ਉਹ ਬਈ ਆਪਾਂ ਨੇ ਉੱਧਰੋਂ ਕਰਕੇ ਕੱਲ੍ਹ ਅੱਗ ਉੱਗ ਲਾ ਦਿੱਤੀ ਸੀ, ਸਾਫ਼ ਕਰਤਾ ਸੀ ਗਰਾਊਂਡ। ਹੁਣ ਦੇਖਦੇ ਹਾਂ ਇੱਧਰ ਰੂਟਾ ਰਾਟਾ ਮੀਟਰ ਮਾਰ ਦਾਂਗੇ। ਇੱਧਰ ਕਰਕੇ ਕੱਲ੍ਹ ਅੱਗ ਲਾਤੀ ਸੀ, ਸਾਫ਼ ਹੋ ਗਿਆ ਸਾਰਾ। ਤੇ ਆਹ ਦੇਖੋ, ਕੱਲ੍ਹ ਇੱਥੇ ਵੀ ਮਾਰਦੇ ਸੀ ਕਲਟੀਵੇਟਰ। ਮੁੰਡੇ ਵਧੀਆ ਖੇਡਦੇ ਨੇ, ਚੰਗੀ ਗੱਲ ਆ। ਚੱਸ ਹੋ ਜੂ ਬਈ ਛੋਟੇ ਛੋਟੇ ਨੂੰ ਤੇ ਵਧੀਆ। ਮੋਬਾਈਲਾਂ ਮੂਲਾਂ ਦਾ ਖਹਿੜਾ ਛੁੱਟਿਆ ਰਹੂਗਾ ਜਵਾਕਾਂ ਦਾ। ਆਹ ਦੇਖੋ, ਛੋਟੇ ਛੋਟੇ ਲੱਗੇ ਪਏ ਨੇ। ਨਹੀਂ ਜਵਾਕ ਸਕੂਲ ਚੋਂ ਆਉਂਦੇ ਨੇ, ਫੋਨ ਚੱਕ ਲੈਂਦੇ ਨੇ ਆਉਣ ਸਾਰ। ਹੁਣ ਚੰਗੀ ਗੱਲ ਆ, ਫੋਨ ਨਹੀਂ ਚੱਕਣਗੇ। ਸਕੂਲ ਚੋਂ ਆਉਣ ਸਾਰ ਉਰੇ ਆਉਂਦੇ ਨੇ, ਕਿਉਂ ਚੱਸ ਪਈ ਆ ਬਈ ਜਵਾਕਾਂ ਨੂੰ ਖੇਡਣ ਦੀ, ਇਹ ਬਹੁਤ ਵਧੀਆ ਗੱਲ ਆ ਇਹ।